ਲਾਈਏ ਅੱਜ ਵੇਚ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗਾਂ ਤੇ ਚਾਰ ਤੁਹਾਨੂੰ ਮੱਝਾਂ ਦਿਖਾਉਣੀਆਂ। ਸਾਰੇ ਨਾਰਮਲ ਰੇਟ 'ਚ ਤੁਹਾਨੂੰ ਛੋਟੇ ਭਾਅ ਤੁਹਾਨੂੰ ਦਿਖਾਉਣੇ ਆ। ਤਾਜ਼ੀਆਂ ਸੂਈਆਂ ਮੱਝਾਂ ਵਿੱਚ ਅਗੋ ਜਾ ਦੇਖ ਸਕਦੇ ਤਾਜ਼ੇ ਬੱਚੇ ਜਿਹੜੇ ਬਿਲਕੁਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
9116965752।
ਤੇ ਅੱਜ ਚਾਰ ਫਿਰ?
ਸਾਰੀਆਂ ਅੱਜ 50 ਤੋਂ ਅੰਦਰ ਵਾਲੀਆਂ ਜੀ।
ਅੱਛਾ, ਬਾਹਰ ਕੋਈ ਵੀ ਨਹੀਂ ਆ?
ਕੋਈ ਨਹੀਂ, ਬਾਹਰ ਤਾਂ ਹੈਗੀ ਬਾਹਰ, ਜੋ ਵੀ ਆਪਾਂ ਅੰਦਰ ਹੀ ਕਰ ਦੇਣੀ ਹੈ।
ਠੀਕ ਆ।
ਤਾਜੀ ਸੂਈ ਆ, ਪਰਸੋਂ ਸੂਈ ਆ, ਇਹਨੂੰ 3-4 ਦਿਨ ਹੋ ਗਏ।
ਅੱਛਾ, ਤੇ ਇੱਕ ਗਾਂ ਗੱਭਣ ਆ?
ਗਾਂ ਗੱਭਣ।
ਠੀਕ ਆ।
ਹਾਂਜੀ, ਅੱਜ ਵੀਰ ਜੀ ਜਾਣਾ ਮੁੰਡੇ ਨਾਲ ਸਗਨ ਜਿਹਾ ਸੀ, ਸੱਜਣ ਮਿੱਤਰ ਬੰਦਾ, ਉੱਥੇ ਜਾਣਾ ਸਗਨ ਦੇ ਤਾਰੀ, ਇੱਧਰ ਤਾਰੀ ਵੱਲ।
ਤੇ ਅੱਜ ਤੇ ਵੀਰ ਜੀ ਤੁਸੀਂ ਪ੍ਰੋਗਰਾਮ ਤੇ ਜਾਣਾ ਸੀ? ਅੱਛਾ, ਤੁਹਾਡਾ ਇਰਾਦਾ ਕੋਈ ਸ਼ਗਨ ਜੋਗੇ ਬਣਾਈ ਜਾਈਏ ਤਾਂ ਫੇਰ ਹੀ ਜਾਂਦੇ ਆ।
ਤੇ ਹਾਂਜੀ, ਤੇ ਮੈਂ ਫਿਰ ਲੇਟ ਲੂਟ ਤੁਹਾਨੂੰ ਪਤਾ ਹੋ ਜਾਣਾ ਵਾ। ਹਾਂਜੀ, ਹਾਂ ਚਲੋ ਕੋਈ
ਠੀਕ ਆ। ਤੇ ਚਲੋ ਠੀਕ, ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਇੱਥੋਂ ਕਰ ਲਈਏ। ਇਹਦਾ ਨੀਲੀ ਦੀ ਕੱਟੀ ਜੀ ਭਾਈ,
ਆਹ ਥਣ ਦੇਖ ਸਕਦੇ ਤੇ ਇੱਕ ਵਾਰੀ ਲਾਗੇ ਤੋਂ, ਤੇ ਇਹਦੇ ਮਗਰ ਆਹ ਨੀਲੀ ਦੀ ਕੱਟੀ ਆ।
ਆਹ ਕੱਟੀ ਜੇ। ਹਾਂ, ਆਹ ਹੀ ਕੱਟੀ ਜੇ।
ਹਾਂ, ਦੇਖ ਸਕਦੇ ਤਾਜ਼ੀ ਕੱਟੀ ਆ ਜਿਹੜੀ।
ਆਹ ਲਓ, ਸਾਰੀ ਮਗਰ ਸਾਰੀ ਤੱਕ ਨੀਲੀ ਦੀ ਜੇ ਲਓ।
ਠੀਕ ਜੀ।
ਹਾਂ,
ਤੇ ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ ਭਾਈ ਇਹਨੂੰ ਛੇਵਾਂ ਦਿਨ ਹੋਇਆ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਈ ਹੁਣ ਤੇ ਕੋਈ 6-7 ਕਿਲੋ ਬੌਲਾ ਹੀ ਹੋਊਗਾ, 6 ਕਿਲੋ, 6.5। ਦੋ ਥਣ ਮੈਂ ਬੱਚੇ ਨੂੰ ਛੱਡ ਗਿਆ ਨਾ, ਤੇ ਮਗਲੇ ਥਾਂ 'ਚ ਕੋਈ 5 5.5 ਕਿਲੋ ਚੋਂਦਾ ਜੇ, ਤੇ ਦੁੱਧ ਦਾ ਹਿਸਾਬ ਬੌਲਾ ਹੀ ਮਤਲਬ ਲਾ ਲਓ, ਦੁੱਧ ਦਾ ਕੋਈ ਲਾ ਲੇ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਤਾਂ ਭਾਈ ਸੇਵਾ ਦੇ ਹੁੰਦਾ ਜੀ। ਹੁਣ ਆਪਾਂ ਜੇ ਤਾਂ ਤੂੜੀ ਸਾਡੇ ਕੋਲ ਪੈਣ ਦੀ, ਕੋਈ ਹਰਿਆ ਹਰਿਆ ਪਾਵੇ, ਇਹਨੂੰ ਖਲ ਖੁਲ ਪਾਵੇ, ਦੁੱਧ ਤੇ ਵਧਣਾ ਹੀ ਵਧਣਾ।
ਹਾਂਜੀ, ਠੀਕ।
ਤੇ ਜੇ ਆਪਾਂ ਸੇਵਾ ਦੁੱਧ ਹੁੰਦਾ ਭਾਈ ਸੇਵਾ ਦਾ। ਜੇ ਆਪਾਂ ਕਿਸੇ ਕੋਲੋਂ 10 ਕਿਲੋ ਚੋਲਾਂਗੇ ਤੇ ਆਪਾਂ ਜਾ ਕੇ ਪੱਠੇ ਨਾਲ ਪਾਵਾਂਗੇ ਤੇ ਉਹ ਘਟਣੀ ਘਟਣੀ ਆ, ਤੇ ਭਾਵੇਂ 5 ਕਿਲੋ ਤੇ ਭਾਵੇਂ 10 ਕਿਲੋ ਲੈ ਜਾਓ ਇਹਨੂੰ।
ਹਾਂਜੀ ਹਾਂਜੀ, ਤੋਰੋ ਫਿਰ। ਬਾਕੀ ਇਹ ਵੀ ਸਾਂਭੀ ਘੱਟ ਆ ਕਿਸੇ ਨੇ, ਕੋਈ ਲੈ ਜਾਊਗਾ ਸਾਂਭ ਲਾ ਤੇ ਸਰੀਰੋਂ ਵੀ ਰਾਜੀ ਹੋ ਜਾਊਗੀ ਤੇ ਦੁੱਧ ਵੀ ਚੰਗਾ ਦੇਈ ਜਾਊਗੀ।
ਭਾਈ ਇਹਦਾ ਕਹਿੰਦਾ ਸਿਆਲ ਵੀ ਦੁੱਧ ਨਾਲ ਗਰਮੀਆਂ ਵੀ ਚੋਈ ਜਾਣੀਆਂ ਇਹ।
ਹਾਂਜੀ,
ਇਹਦਾ ਕੀ ਘਾਟਾ ਵਾ?
ਸੱਜਰ ਸੂਈ ਆ।
ਆਇਆ ਆ ਵੰਡ ਬੜਾ ਖਾਂਦੀ ਏ।
ਠੀਕ ਜੀ।
ਹਾਂ,
ਤੇ ਇਹਦਾ ਮੁੱਲ ਫਿਰ?
ਇਹ ਦੇ ਦਈਏ 46 ਦੀ,
45 ਦੇ ਦਈਏ।
44 ਦੀ ਦੇ ਦਈਏ ਭਾਈ ਬਸ।
ਠੀਕ ਜੀ।
ਬਾਕੀ ਮਹੀਂ ਵਧੀਆ, ਸਾਰਾ ਸੂਆ ਚੋ ਕੇ ਭਾਈ 30-32 ਹਜ਼ਾਰ ਦੀ ਫੰਡਰ, ਕੀ ਘਾਟਾ ਏ।
ਹਾਂਜੀ ਹਾਂਜੀ,
ਹਾਂ, ਪਰੋ
ਠੀਕ ਆ, ਤੇ ਹੁਣ ਇੱਕ ਆ ਭੋਡੀ ਮੱਝ ਆ, ਇਹ ਬੱਚੇ ਤੋਂ ਬਿਨਾਂ ਜੇ?
ਇੱਕ ਆ ਗਈ ਭੋਡੀ। ਇਹ ਬੱਚੇ ਦੇ ਬਿਨਾਂ, ਦੁੱਧ ਕੋ ਹੈਗਾ 7 ਤੋਂ ਬਾਹਰ।
ਅੱਛਾ।
ਉਹਨਾਂ ਕੋਲ ਮਿਲਦੀ ਪਹਾੜੇ ਦੇ, ਸਾਡੇ ਕੋਲ ਨੇ ਲਵਾਇਆ ਟੀਕਾ।
ਠੀਕ ਆ।
ਪਰ ਟੀਕਾ ਲਾ ਕੇ ਲੱਤ ਲੁੱਤ ਨਹੀਂ ਮਾਰਦੀ, ਹਿਲਦੀ ਨਹੀਂ, ਪਰ ਕਰਾ ਡੰਗਰ ਨੇ ਭਾਈ ਖੁਸ਼ ਹੋ ਕੇ ਮਿਲਣਾ।
ਹਾਂਜੀ ਹਾਂਜੀ।
ਕਰਾ ਟੀਕੇ ਨਾਲ ਮਿਲਣਾ।
ਹਾਂਜੀ ਹਾਂਜੀ।
ਤੇ ਇਹਨੂੰ 1.75 ਮਹੀਨੇ ਬਣੀ ਨੂੰ, ਇਹ ਚੈੱਕ ਨਹੀਂ ਆਪਾਂ ਕਰਾਈ। ਪਰ ਆਪਾਂ ਗਰੰਟੀ ਨਹੀਂ ਕੋਈ ਦਿੰਦੇ।
ਤੋਰੋ ਫਿਰ। ਠੀਕ ਜੀ।
ਤੇ ਆਈ ਬੰਦੇ ਸੱਜਣਾ ਕੋ ਦੁੱਧ 15-16 ਕਿਲੋ ਵਾਲੀ ਜੀ ਹੋਈ।
ਠੀਕ ਹੈ।
ਸੱਜਾ ਦੁੱਧ ਚੰਗਾ ਭਰਦੀ ਜੀ।
ਠੀਕ ਹੈ। ਹੈਗੀ ਭੋਡੀ ਆ ਜਿਹੜੀ, ਸਿੰਗ ਨਹੀਂ ਇਹਦੇ ਹੈਗੇ।
ਹਾਂ ਹਾਂਜੀ।
ਤੇ ਉਸ ਤਰ੍ਹਾਂ ਇਹ ਆ ਵੀ ਉਸ ਤਰ੍ਹਾਂ ਕੱਦ ਕਾਠ ਪਿੱਠ ਪੁੜੇ ਦੀ ਜਿਹੜੀ ਚੰਗੀ ਆ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇੱਥੇ ਚੰਗੀਆਂ ਵਾ। ਇਹ ਚਲੋ ਹੁਣ ਤੇ ਤੋਕੜੇ ਸੱਜਣ ਨੇ ਦੁੱਧ ਇਹਨੇ ਚੰਗਾ ਕੱਢਿਆ ਵਾ।
ਤੇ ਆਪਾਂ ਚੈੱਕ ਚੁੱਕ ਨਹੀਂ ਕਰਾਈ ਨਾ, ਆਪਾਂ ਚੈੱਕ ਦੀ ਗਰੰਟੀ ਦਿੰਦੇ ਆ। ਕਿਸੇ ਕਰਮਾਂ ਨੂੰ ਨਿਕਲ ਆਵੇ, ਨਿਕਲ ਆਵੇ।
ਠੀਕ ਹੈ। ਠੀਕ ਹੈ ਜੀ, ਚਲੋ ਲੈ ਜਾਓ ਫਿਰ। ਤੇ ਇਹਦਾ ਫਿਰ ਮੁੱਲ?
ਇਹ ਦੇ ਦਈਏ 43 ਦੀ। ਭਾਈ ਵਜਨ ਵਜਨ ਵਾਲੀ ਆ, ਜਿੰਨੇ ਮਰਜ਼ੀ ਆ, 43,000 ਦੇ ਦਈਏ।
43,000 ਦੀ।
ਬਾਕੀ ਤੁਸੀਂ ਮਾਨਤਾਨ ਕਰਾ ਲਓ।
ਠੀਕ ਹੈ। ਹਜ਼ਾਰ ਛੱਡ ਦਈਏ।
42 ਦੀ ਦੇ ਦਾਂਗੇ ਭਾਈ। ਹਾਂ ਨਹੀਂ ਹੋਰ ਕੀ।
ਠੀਕ ਹੈ ਜੀ।
ਹਾਂ, ਬਾਕੀ ਚਵਾ ਚੂ ਬੜਾ ਚੰਗਾ ਲੱਗਾ ਜਿਹਨੂੰ।
ਤੇ ਇੱਕ ਆਹ ਨੀਲੀ ਦੀ ਮੱਝ ਹੈ,
ਇਹਦਾ ਆ ਕੱਟਾ ਜੀ।
ਇਹਦੇ ਮਗਰ ਆ ਕੱਟਾ, ਕੱਟਾ ਕਾਫੀ ਪਲਿਆ ਦਿੱਤਾ ਜਿਹੜਾ ਇਹਨੇ।
ਹਾਂਜੀ, ਅਜੇ ਕੁੜੀ ਨੇ ਵੇਖੋ, ਇਹਦੇ ਦੁੱਧ ਚੁੰਗਣ ਦੀ ਵੀ ਜਾਏ, ਪਰਸੋਂ ਸੂਈ ਜੇ ਉਸਦਾ।
ਠੀਕ ਹੈ। ਪਰ ਮੱਝ ਦੇ ਹਿਸਾਬ ਨਾਲ ਕੱਟਾ ਜਿਹੜਾ ਜ਼ਿਆਦਾ ਪਲਿਆ।
ਹਾਂ ਹਾਂਜੀ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਉਹ ਇੱਥੇ ਹੀ ਆ।
ਕਿੰਨੇ ਦਿਨਾਂ ਦੀ ਸੂਈ ਵੀਰ ਜੀ ਇਹ?
ਅੱਜ ਇਹਨੂੰ ਤੀਜਾ ਚੌਥਾ ਦਿਨ ਸੂਈ ਨੂੰ ਆਏ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਭਾਜੀ ਘਰ ਵਾਲੇ ਜਾਂਦੇ ਸੀ 13 ਕਿਲੋ ਚੋਂਦੇ ਰਹੇ ਆ, ਪਰ 10 ਕਿਲੋ ਮੈਂ ਨਾ ਵਧੀਆ ਦੇਈ ਜਾਵੇ, ਬੜਾ ਵਧੀਆ 10 ਕਿਲੋ ਦੁੱਧ ਵੀ।
ਹਾਂਜੀ। ਅੱਛਾ।
ਹੁਣ ਦੁੱਧ ਕੋਲ 7 ਕਿਲੋ ਤੋਂ ਬਾਹਰ ਹੋਊਗਾ ਜੀ।
ਠੀਕ ਆ।
ਹਾਂ
ਚਲੋ ਬਾਕੀ ਇਹ ਆ ਵੀ ਕੋਈ ਸਾਂਭ ਲੂਗਾ, ਅਜੇ ਕਿ ਤਾਜੀ ਸੂਈ ਲੱਪੇ ਲੁੱਪੇ 'ਚ ਵੀ ਆ।
ਹਾਂਜੀ। ਅਜੇ ਲੱਪੇ ਲੁੱਪੇ ਆ।
ਬੱਚਾ ਥੋੜਾ ਜਿਹਾ ਮੱਝ ਦੇ ਹਿਸਾਬ ਨਾਲ ਜ਼ਿਆਦਾ ਪਲਿਆ ਵਾ।
ਮੱਝ ਬੱਚਾ ਬਹੁਤਾ ਪਲਿਆ ਜੀ। ਓਏ ਇੱਥੇ ਹੀ ਆ।
ਤੇ ਇਹਦਾ ਮੁੱਲ?
ਇਹ ਦੇ ਦਈਏ 50 ਦੀ।
50,000 ਦੀ।
ਮੁੱਲ ਤੇ ਭਾਈ ਛੋਟੇ ਛੋਟੇ ਆ, ਤੁਸੀਂ ਸਾਰਿਆਂ ਵੀਰ ਭਰਾਵਾਂ ਵੀਡੀਓ ਵੇਖਣੀ, ਮੁੱਲ ਕਿੰਨੇ ਕੁ ਮੁੱਲ ਹੈ ਕੋਈ ਇਹ ਕਿੱਡੇ ਕੁ ਮੁੱਲ ਨੇ ਕਿ ਲੋਕਾਂ ਬੂਹਣੀ ਪੈਸੇ ਪੂਸੇ ਜੋੜੇ ਨੇ, ਇੰਨੇ ਕੁ ਦੀ ਮੱਝ ਆਈ ਜਿੰਨੇ ਕੁ ਜੋੜੇ ਲੱਗੇ ਜਾਂਦੇ।
ਹਾਂਜੀ ਹਾਂਜੀ। ਠੀਕ ਆ।
ਹਾਂ,
ਤੇ ਜੱਸ ਨੂੰ ਕਰੀਏ ਵੀ ਆਪ ਹੀ ਕਰੋ।
ਤੁਸੀਂ ਕਰ ਦੋ ਫਿਰ। ਹਾਂ ਨਹੀਂ ਹਜ਼ਾਰ ਛੱਡ ਦਈਏ, 49 ਦੀ ਦੇ ਦਈਏ, 48,000 ਦੇ ਦਾਂਗੇ।
ਹਜ਼ਾਰ ਹੋਰ ਛੱਡ ਦਈਏ। ਹਾਂਜੀ।
ਮਾੜੇ ਬੱਚਾ ਲਵਾ ਕੇ ਨਾ ਧਾਰਾਂ ਮਰਾ ਲਈਏ।
ਠੀਕ ਆ।
ਯਾਰ ਸੱਚੀ ਨਾ ਦੋ ਜਣੇ ਪਰਲੀ ਕਿਲੋ ਬੱਚੇ ਨੂੰ ਬੱਚਾ ਵੀ ਢਿੱਲਾ ਜਿਹਾ ਹੈ।
ਆਹ ਦੇਖ ਸਕਦੇ ਅਜੇ ਤਾਂ ਬੱਚਾ ਤਾਜ਼ਾ ਹੀ ਆ, ਅਜੇ ਤੁਰਦਾ ਤੁਰਦਾ ਘੱਟ ਹੀ ਆ।
ਹਾਂਜੀ ਹਾਂਜੀ।
ਇਹਨੂੰ ਦੁੱਧ ਰਾਤੀ ਛੱਡਤਾ ਜ਼ਿਆਦਾ।
ਠੀਕ ਆ।
ਹਾਂ।
ਕੱਲ੍ਹ ਕਹਿੰਦੇ ਦੁੱਧ ਜ਼ਿਆਦਾ ਚੁੰਘਾਤਾ ਹੈ। ਦਿਖਾ ਦੋ ਵੀਰ ਜੀ ਚਵਾ ਕੇ ਦੇ ਦੇ। ਪਿਛਲੇ ਥਣਾਂ ਦਾ ਵੀ ਦਿਖਾ ਦੇ ਵੀਰ ਜੀ ਚਵਾ।
ਗਾੜ ਭਾਈ ਕਿਲੋ ਤੋਂ ਵੱਧ ਗਾੜ ਭਾਈ।
ਚਲੋ ਚਵਾ ਚਵੂ ਚੰਗਾ ਵਾ ਜਿਹੜਾ ਇਹਦਾ। ਠੀਕ ਹੈ ਵੀਰ ਜੀ, ਫਿਰ ਹੁਣ ਜਿਹੜੀ ਆ ਅਗਲੀ ਮੱਝ ਦਿਖਾਈਏ।
ਆਹ ਵੇਖੋ।
ਠੀਕ ਹੈ। ਹੁਣ ਜਿਹੜੀ ਤੁਹਾਨੂੰ ਦਿਖਾਉਣੀ ਆ, ਆਹ ਚੌਥੇ ਨੰਬਰ ਤੇ ਮੱਝ ਤੁਹਾਨੂੰ ਦਿਖਾਵਾਂਗੇ। ਇਹ ਬੱਚੇ ਤੋਂ ਬਿਨਾਂ ਜੀ?
ਇਹ ਭਾਈ ਬੱਚੇ ਦੇ ਬਿਨਾਂ ਜੀ।
ਠੀਕ ਜੀ।
ਭਾਜੀ ਕੋ ਕੰਡੇ ਵਾਲਾ ਦੋ ਡੰਗ ਚੋਵੇ, ਤਿੰਨ ਡੰਗ।
ਠੀਕ ਹੈ।
6 ਕਿਲੋ ਦਾ ਦੁੱਧ ਬਾਹਰ ਜੇ।
ਠੀਕ ਜੀ। ਹਾਂ। 6 ਕਿਲੋ ਦੁੱਧ ਪੱਕਾ ਬਾਹਰ ਜੀ?
ਭਾਜੀ 7 ਕਿਲੋ ਹੋਊ, ਆਪਾਂ 6 ਕਿਲੋ ਕਰਕੇ ਦਵਾਂਗੇ।
ਠੀਕ ਜੀ।
ਹਾਂ। ਕੱਦ ਵਜਨ ਵੇਖ ਲਓ ਕਿੱਡਾ ਜੀ। ਤੇ ਮੁੰਡਾ ਤੇਲ ਹੀ ਬੜਾ ਲੱਗਦਾ ਯਾਰ।
ਤੇ ਇਹਦਾ ਵੀ ਜਾਇਜ਼ ਜਿਹਾ ਮੁੱਲ ਕਰੀਏ।
ਇਹਦਾ ਭਾਜੀ ਦੇ ਦਾਂਗੇ 37,000 ਦੀ। ਹਾਂ।
37,000 ਦੀ। ਹਜ਼ਾਰ ਛੱਡ ਦਈਏ ਹੋਰ।
ਮੱਝ ਵਿਕੀ ਸੀ।
ਅੱਛਾ।
1,40,000 ਦੀ।
ਅੱਛਾ।
ਸਾਈ ਪਾਈ 1000 ਰੁਪਿਆ, ਮੁੜ ਕੇ ਨਾ ਸਾਡਾ ਫੋਨ ਕੋਈ ਚੁੱਕਿਆ ਤੇ ਨਾ ਕੀਤਾ। ਮੈਂ ਕਿਹਾ ਚਲੋ ਸਾਨੂੰ ਤੇ ਸਾਈ ਆਈ, ਹਜ਼ਾਰ ਨਹੀਂ ਦੇਣਾ ਸੀ।
ਠੀਕ ਆ।
ਹਾਂ, 6 ਕਿਲੋ ਦੁੱਧ ਜੀ।
37 ਦੀ ਪੱਕੀ ਆ?
36 ਦੇ ਦਾਂਗੇ।
36 ਦੀ ਦੇ ਦਈਏ।
35.5 ਦੇ ਦਾਂਗੇ।
ਠੀਕ ਹੈ ਜੀ।
ਪਰ 35.5 ਦੀ ਕੋਈ ਦੋ ਨੰਬਰ ਦੇ ਹਿਸਾਬ ਨਾਲ ਮੁੱਲ ਲਵਾ ਲੇ।
ਅੱਛਾ।
ਕਿੰਨੇ ਦੀ ਆ?
ਠੀਕ ਆ।
ਦੋ ਨੰਬਰ 'ਚ 33, 32, 33,000 ਦੀ ਭਾਜੀ।
ਠੀਕ ਆ। ਤੇ ਆਹ ਗੱਭਣ ਆ ਗਾਂ?
ਇਹ ਗਾਂ ਗੱਭਣ, ਸੀਲ ਬੜੀ ਹੈ, ਠੰਡੀ ਧੀਰੀ ਆ, ਜਿੱਦਾਂ ਇਹ ਕੋਈ ਗਰਮ ਹੈ, ਠੰਡੀ ਆ ਉਹ।
ਠੀਕ ਆ।
ਹਾਂ।
ਚਲੋ ਖੋਲੋ ਫਿਰ, ਤੋਰ ਦੋ।
ਅਜੇ 10 ਦਿਨ ਲੈਣੇ ਜੀ। ਬੱਚੇ ਨੂੰ ਛੱਡ ਦੀ ਕਿ ਥਾਣਾ ਦੇ?
ਉਹ ਵੀ ਇੱਕ ਥਾਂ ਛੱਡਣ।
ਹੋ ਗਿਆ ਤਾਂ ਇੱਕ ਥਾਂ ਛੱਡਣ ਲੱਗਾ।
ਤੇ ਇਹ ਵੀਰ ਜੀ ਫਿਰ ਕਿੰਨੇ ਕੁ ਦੁੱਧ ਵਾਲੀ ਜੇ?
ਪਹਿਲਾ ਸੂਆ ਪਈ ਸੂਈ ਆ, ਪਿਛਲੇ ਸੂਏ ਲਿਆ ਬੰਦਾ 32,000 ਦੀ।
ਅੱਛਾ।
ਐਰਕਾਂ ਦੀ ਮੱਝ ਲੈਂਦੀ ਜਾਂਦਾ, ਮੈਂ ਗਾਂ ਵੇਚ ਦੇਣੀ, ਮੱਝ ਰੱਖਣੀ ਆ।
ਠੀਕ, ਹੁਣ ਦੂਸਰਾ ਸੂਣਾ ਠੀਕ
ਦੂਸਰਾ ਸੂਣਾ ਨੇ। ਬਾਕੀ ਠੰਡੀ ਧੀਰੀ ਬਲੋ ਮੁੰਡ ਥੱਲੇ ਚੰਗੀ ਆ, ਢਿੱਲਾਂ ਢੁੱਲਾਂ ਬੜੀਆਂ ਜੀ।
ਠੀਕ ਆ।
ਇਹ ਦੇ ਦਈਏ 24,000 ਦੀ।
24,000 ਦੀ।
ਹਾਂ।
ਕਿ ਕਰ ਦਈਏ ਵਿੱਚ ਮਾਣ ਤਾਣ ਹੋਰ?
ਤੁਸੀਂ ਕਰਾ ਦਿਓ ਜੋ ਕਰਾ ਲਓ। ਵੱਛੀ ਸੋਹਣੀ ਨਾ ਇਹਨੂੰ ਭਾਈ ਗਰਮੀ ਦੀ ਪਰਵਾਹ ਨਾ।
ਹਜ਼ਾਰ ਕੁ ਛੱਡ ਦਈਏ ਚਲੋ ਹੋਰ।
ਕਿੰਨੇ ਦੇ ਦਈਏ? 23 ਦੀ ਦੇ ਦਈਏ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਈ ਪਹਿਲੇ ਸੂਏ ਨੇ 12 ਕਿਲੋ ਚੋਇਆ ਜੀ।
ਅੱਛਾ।
ਹੁਣ ਵੀ 10, 11 ਕਿਲੋ ਤੇ ਆਰਾਮ ਨਾਲ ਕੱਢੀ ਜਾਊਗੀ।
ਠੀਕ ਹੈ।
ਬਾਕੀ ਮੇਰਾ ਵੀਰ ਪਾਸ ਕਰਕੇ ਚੈੱਕ ਕਰਕੇ ਆਪਣੀ ਖੁਰਾਕ ਹੈ ਖੜੇ ਸਦੀਆਂ।
ਠੀਕ ਹੈ।
ਹਾਂ।
ਤੇ ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਤਸੱਲੀ ਕਰਕੇ, ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਖੜੇ। ਤੇ ਹੁਣ ਹੁਣ ਵਿਹਲੇ ਫਿਰ, ਹੁਣ ਪ੍ਰੋਗਰਾਮ ਤੇ ਜਾਣਾ ਫਿਰ?
ਸੋਹਣਾ ਜੀ। ਪ੍ਰੋਗਰਾਮ ਤੇ ਅੱਜ ਜਾਣਾ ਜੀ ਆਪਾਂ। ਇਹ ਮੇਰੀ ਬੇਨਤੀ, ਜਿਹੜਾ ਵੀਰ ਫੋਨ ਲਾਵੇ, ਆਪਾਂ ਆਉਣਾ ਪਰ ਸ਼ਾਮਾਂ ਨੂੰ ਹਨੇਰੇ ਹੋਣਾ, ਕੋਈ ਸ਼ਾਮਾਂ ਪੈ ਹੀ ਜਾਂਦੀਆਂ ਤੁਹਾਨੂੰ ਪਤਾ।
ਅੱਛਾ। ਅੱਛਾ। ਅੱਛਾ, ਠੀਕ ਹੈ ਜੀ।
ਹਾਂ, ਤੇ ਵੀਡੀਓ ਆਪਾਂ ਅੱਜ ਪਾ ਦਾਂਗੇ। ਚਲੋ
ਚਲੋ, ਤੇ ਬਾਕੀ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ।
ਇਹ ਸ਼ੁਰੂ ਤੋਂ।